ਕਈ ਵਾਰ ਗੁੱਸਾ ਆਉਂਦਾ ਆ ਕਿ ਹਾਂ ਯਾਰ, ਉਹ ਵੀਡੀਓਜ਼ ਕਿੱਦਾਂ ਪਾ ਰਿਹਾ, ਦਿਲ ਨੂੰ ਠੇਸ ਲੱਗਦੀ ਆ, ਰੋਂਦੀ ਆ, ਪਾਗਲਾਂ ਵਾਂਗੂ ਕਲਪਦੀ ਆ ਕਿ ਨਹੀਂ ਗਲਤ ਆ, ਪਰ ਕਿਸੇ ਦੇ ਸਾਹਮਣੇ ਰੋ ਕੇ ਕੋਈ ਫਾਇਦਾ ਨਹੀਂ। ਇਸ ਤੋਂ ਚੰਗਾ ਆਪਣਾ ਅੰਦਰੋਂ ਅੰਦਰੋਂ ਰੋ।
ਕੀ ਸੁੱਖ ਰਤੀਆ ਤੁਹਾਡੇ ਲਈ ਫੀਲ ਕਰਦਾ ਹੋਊਗਾ?
ਕਰਦੇ ਵੀ ਹੋਣਗੇ, ਨਹੀਂ ਵੀ, ਉਹ ਤਾਂ ਉਹਨੂੰ ਪਤਾ ਹੋਊਗਾ। ਈਵਨ ਜਿੱਥੋਂ ਤੱਕ ਲੱਗਦਾ ਕਰਦਾ ਥੋੜ੍ਹਾ ਬਹੁਤਾ ਵਾ।
ਮੈਂ ਇਹ ਵੀ ਗੱਲ ਸੁਣੀ ਹੈ ਕਿ ਜੋ ਪਿਆਰ ਕਰਦਾ ਹੁੰਦਾ ਉਹ ਇੱਜ਼ਤ ਨਹੀਂ ਉਛਾਲਦਾ ਹੁੰਦਾ, ਪਰ ਹੁਣ ਤਾਂ ਗੱਲ ਗਾਲੀ ਗਲੋਚਾਂ ਤੇ ਵੀ ਪਹੁੰਚ ਗਈ ਹੈ।
ਗਾਲੀ ਗਲੋਚਾਂ ਦੇ ਵਿੱਚ ਅਗਰ ਜੇ ਕੋਈ ਹੁਣ ਮੈਂ ਹੀ ਹੁੰਦੀ ਉਹਦੀ ਜਗ੍ਹਾ, ਅਗਰ ਮੈਂ ਵੀਡੀਓਜ਼ ਕਿਸੇ ਮੁੰਡੇ ਨਾਲ ਪਾਉਂਦੀ, ਸ਼ਾਇਦ ਅਗਰ ਉਹ ਮੈਂ ਉਹਦੀ ਜਗ੍ਹਾ ਜੋ ਕਰ ਰਹੀ ਹਾਂ, ਸ਼ਾਇਦ ਉਹ ਵੀ ਉਹੀ ਕਰਦਾ।
ਪਰ ਜੇ ਜਿਹੜੇ ਬੰਦੇ ਨੂੰ ਪਿਆਰ ਹੁੰਦਾ, ਉਹ ਚੀਜ਼ ਉਹ ਕਰਦਾ ਹੈ।
ਮਹਿਸੂਸ ਹੁੰਦੀ ਉਹ ਚੀਜ਼ਾਂ, ਦਰਦ ਹੁੰਦਾ।
ਪਰ ਜੇ ਤੁਸੀਂ ਅੱਜ ਵੀ ਮੁੰਡਿਆਂ ਨਾਲ ਹੋ ਤਾਂ ਉਹ ਚੀਜ਼ ਜੈਲਸੀ ਮੰਨ ਲਓ, ਜੈਲਸੀ ਉਹ ਫੀਲ ਕਰੇਗਾ?
ਕਰੂਗਾ, ਜ਼ਰੂਰ ਕਰੂਗਾ। ਮੈਂ ਇੱਕ ਦੋ ਵੀਡੀਓਜ਼ ਪਾਈ ਸੀਗੀ ਗੱਡੀ ਨਾਲ ਕਿ ਉਹਨੇ ਤਾਂ ਨਿਆ ਰਾਂਝਾ ਲੱਭ ਲਿਆ, ਨਿਆ ਬੋਆਏਫਰੈਂਡ ਲੱਭ ਲਿਆ।
ਇੱਕ Video ਹੋਰ ਵਾਇਰਲ ਹੋਈ ਹੈ ਜਿਹਦੇ ਵਿੱਚ ਤੁਸੀਂ ਥਾਣੇ ਦੇ ਵਿੱਚ ਤੁਹਾਡੀ, ਪਤਾ ਨਹੀਂ ਉਹ ਸੱਚ ਹੈ ਜਾਂ ਝੂਠ ਆ।
ਮੇਰੀ Video ਮੈਂ ਤਾਂ ਕਹਿੰਦੀ ਮੇਰੇ ਸਾਹਮਣੇ ਲਿਆਵੇ। ਮੈਂ ਤਾਂ ਕਹਿੰਦੀ ਹਾਂ ਕਿ ਮੇਰੇ ਸਾਹਮਣੇ ਲਿਆਵੇ, ਕਿਹੜੀ ਗੱਲ ਦੀ ਮਾਫੀ ਮੰਗੂੰਗੀ ਮੈਂ? ਮੈਂ ਕਿਹੜਾ ਕੋਈ ਗੁਨਾਹ ਕੀਤਾ ਵਾ? ਹਾਂ, ਇੱਕ ਮੈਂ ਜਿਹੜੀ ਕੁੜੀ ਨੂੰ ਕੁੱਟਿਆ ਸੀਗਾ, ਈਵਨ ਮੈਂ ਉਹਦਾ ਵੀ ਜ਼ਿਕਰ ਕਰ ਦਿੰਦੀ ਹਾਂ, ਹਨਾ। ਕੁੜੀ ਨੂੰ ਕੁੱਟਿਆ ਸੀ, ਚਲੋ ਆਪਣੇ ਕੋਲ ਗਲਤੀ ਹੁੰਦੀ ਹੈ ਕਿ ਉਹ ਕੁੜੀ ਦਾ ਮੈਂ ਇੱਕ ਪੋਡਕਾਸਟ ਦੇ ਵਿੱਚ ਨਾਮ ਲੈਂਦੀ ਹਾਂ। ਚਲੋ ਜੋ ਸੀਗਾ ਆਪਣੇ ਵਿੱਚ ਕਿ ਕਹਿ ਦਿੰਦੇ ਛੋਟੀ ਸਿਸਟਰ ਵਾਂਗੂ ਰੱਖਿਆ ਸੀ ਉਹ ਕੁੜੀ ਨੂੰ, ਤਾਂ ਚਲੋ ਆਪਣੇ ਕੋਲ ਗਲਤੀ ਹੁੰਦੀ ਹੈ ਕਿ ਮੈਂ ਉਹ ਕੁੜੀ ਦਾ ਨਾਮ ਲਿੱਤਾ ਸੀਗਾ ਕਿ ਥੋੜ੍ਹੀ ਬਹੁਤੀ ਜਦੋਂ ਆਪਣੀ ਪਾਗਲਪੰਤੀ ਹੁੰਦੀ ਲੈ ਲੈਂਦੇ ਹਾਂ ਨਾਮ। ਜੋ ਸੀਗਾ ਸਾਡਾ ਇਵਨ ਸਾਡਾ ਜੋ ਸੀਗਾ, ਉਹਨੂੰ ਮੈਂ ਕੁੜੀ ਨੂੰ ਕੁੱਟਿਆ ਸੀਗਾ, ਮਾਰਿਆ ਸੀਗਾ, ਸਾਰਾ ਇਵਨ ਸਭ ਕੁਝ ਖਤਮ ਹੋ ਗਿਆ। ਤਾਂ ਆਪਾਂ ਉਸ ਗੱਲ ਦੀ ਸੋਰੀ ਫੀਲ ਕਰਦੇ ਹਾਂ ਕਿ ਉਹ ਕੁੜੀ ਦਾ ਮੈਂ ਪਿੱਛੇ ਪੋਡਕਾਸਟ ਦੇ ਵਿੱਚ ਨਾਮ ਲਿੱਤਾ ਸੀਗਾ।
ਜੀ, ਕਿਹੜੀ ਕੁੜੀ ਸੀ ਉਹ?
ਨਾਮ ਜਿਮ ਟ੍ਰੇਨਰ ਸੀਗੀ ਕੁੜੀ ਉਹ।
ਓਕੇ।
ਹਾਂਜੀ, ਪਿੱਛੇ ਪੋਡਕਾਸਟ ਦੇ ਉਹਦਾ ਨਾਮ ਲਿੱਤਾ ਹੋਇਆ ਮੈਂ।
ਸ਼ਾਇਦ ਮੈਨੂੰ ਲੱਗਦਾ ਸਿਮ ਫਿਟਨੈਸ ਸ਼ਾਇਦ ਏਦਾਂ ਦਾ ਨਾਮ।
ਹਾਂ, ਐਦਾਂ ਹੀ ਨਾਮ ਹੈ ਉਹਨਾਂ ਦਾ।
ਜੀ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਆਪ ਮਾਫੀ ਮੰਗਦੇ ਹੋ?
ਆ ਮਾਫੀ ਫਿਰ ਕਿਉਂਕਿ ਮੈਂ ਉਹਨੂੰ ਕੁੱਟਿਆ ਸੀਗਾ। ਮਾਫੀ ਤੁਹਾਨੂੰ ਪਤਾ ਇੱਕ ਵਾਰ ਕੁੱਟ ਕੇ ਫਿਰ ਮੰਗਣੀ ਪੈਂਦੀ ਆ।
ਕਿਹੜੀ ਗੱਲ ਪਿੱਛੇ ਲੜਾਈ ਹੋਈ ਸੀਗੀ, ਕਿਹੜੀ ਗੱਲ ਪਿੱਛੇ ਕੁੱਟਿਆ ਸੀਗਾ ਤੁਸੀਂ?
ਸੁੱਖ ਰਤੀਏ ਨਾਲ ਕਹਿੰਦੀ ਮੈਂ ਫਿਜ਼ੀਕਲ ਹੋਈ ਸੀਗੀ।
ਫਿਰ ਹੋਏ ਨੇ ਉਹ?
ਹੋਏ ਵੀ ਹੋਣਗੇ, ਨਹੀਂ ਹੋਣਗੇ, ਹੁਣ ਤਾਂ ਰੱਬ ਜਾਣੇ। ਕਿਉਂਕਿ ਜਿੱਦਾਂ ਗੱਲਾਂ ਸੁਣਨ ਦੇ ਵਿੱਚ ਆਉਂਦੀ ਆ, ਕੁੜੀ ਨੇ ਆਪਦੇ ਮੂੰਹੋਂ ਕਿਹਾ ਕਿ ਮੈਂ ਸੁੱਖ ਰਤੀਏ ਨਾਲ ਫਿਜ਼ੀਕਲ ਹੋਈ ਸੀ, ਇਸ ਕਰਕੇ ਫਿਰ ਮੈਂ ਉਹਨੂੰ ਕੁੱਟਿਆ ਸੀਗਾ।
ਪਰ ਤੁਹਾਨੂੰ ਕਿਤੇ ਕਿਤੇ ਇਹ ਚੀਜ਼ ਲੱਗਦੀ ਹੈ ਵੀ ਜਿੱਥੇ ਮੈਂ ਇਹ ਸਾਰਾ ਕੁਝ ਕਰ ਰਹੀ ਹਾਂ ਵੀ ਮੇਰੇ ਲਈ ਵੀ ਗਲਤ ਆ?
ਮੇਰੇ ਲਈ ਵੀ ਗਲਤ ਮੈਂ ਮੰਨਦੀ ਹਾਂ, ਪਰ ਜਦੋਂ ਕੁੜੀ ਆਪਦੇ ਮੂੰਹੋਂ ਖੁਦ ਆਪਦੀ ਇੱਜ਼ਤ ਉਛਾਲਦੀ ਹੈ, ਫਿਰ ਕੀ ਕਹਿੰਦੇ ਆ? ਕੁੜੀ ਮੇਰੇ ਨਾਲ ਰਹੀ ਹੈ 3-4 ਮਹੀਨੇ, ਮੇਰੇ ਘਰੇ ਰਹਿ ਕੇ ਗਈ ਹੈ, ਐਵੇਂ ਸੁੱਖ ਦੇ ਘਰੇ ਵੀ ਜਾ ਕੇ ਆਈ ਆ ਉਹ। ਜਦੋਂ ਜੇਲ੍ਹ 'ਚੋਂ ਵਾਪਸ ਆਇਆ ਸੀ ਉਦੋਂ ਕੋਲੇ ਗਏ ਆ, ਅਤੇ ਜਦੋਂ ਮੈਂ ਜੇਲ੍ਹ 'ਚ ਮੁਲਾਕਾਤ ਕਰਨ ਜਾਂਦੀ ਰਹੀ ਆ, ਕੁੜੀ ਮੇਰੇ ਨਾਲ ਜਾਂਦੀ ਰਹੀ ਹੈ।
ਸੁੱਖ ਰਤੀਆ ਜੇਲ੍ਹ 'ਚ, ਸੁੱਖ ਰਤੀਆ ਨਾਲ ਤੁਸੀਂ ਜੇਲ੍ਹ 'ਚ ਮੁਲਾਕਾਤ ਕਰਦੇ ਜੀ।
ਮੁਲਾਕਾਤ ਕਰਕੇ ਆਈ ਹਾਂ। ਹਾਂਜੀ।
ਉਸ ਤੋਂ ਬਾਅਦ ਅਜਿਹੀ ਕੀ ਗੱਲ ਹੋ ਜਾਂਦੀ ਹੈ ਕਿ ਤੁਹਾਡੀ ਅਚਾਨਕ ਹੀ ਬ੍ਰੇਕਅਪ ਹੋ ਜਾਂਦਾ ਹੈ?
ਰੱਬ ਜਾਣੇ ਕੀ ਗੱਲ ਆ।
ਤੇ ਉਹਨਾਂ ਨੇ ਬੈਠ ਕੇ ਗੱਲ ਨਹੀਂ ਕੀਤੀ?
ਬਹਿ ਕੇ ਗੱਲ ਕੀਤੀ ਨਹੀਂ ਉਹਨਾਂ ਨੇ। ਦੱਸਣ ਤਾਂ ਸਹੀ ਕਿ ਮੇਰੀ ਕਿੱਥੇ ਗਲਤੀ ਆ। ਈਵਨ ਤੱਕ ਦੀ ਉਹਨਾਂ ਦਾ ਜਿਹੜਾ ਮੇਰੇ ਇੰਸਟਾਗ੍ਰਾਮ ਦਾ ਪਾਸਵਰਡ ਸੀਗਾ, ਉਹਨਾਂ ਨੇ ਇੱਕ ਦੋ ਵੀਡੀਓਜ਼ ਪਾਈ ਹੋਈ ਸੀ, ਜਿਹੜੀ ਕੁੜੀ ਨੇ ਕੰਪਲੇਂਟ ਕੀਤੀ ਹੋਈ ਸੀ ਕਿ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦੀ। ਉਹ ਲੜਦੀ ਹੁੰਦੀ ਸੀ ਉਹਦੇ ਨਾਲ ਕਿ ਤੇਰਾ ਕਿਸੇ ਕੁੜੀ ਹੋਰ ਨਾਲ ਆ ਚੱਕਰ ਆ, ਤੂੰ ਮੇਰੇ ਨਾਲ ਵਿਆਹ ਨਹੀਂ ਕਰਾਊਗਾ। ਉਹ ਮੇਰੇ ਨਾਲ ਲੜਦਾ ਹੁੰਦਾ ਸੀਗਾ ਕਿ ਹਜੇ ਨਾ ਪਾ ਇੱਦਾਂ ਦੀ Video, ਜਦੋਂ ਪਰਚਾ ਕਲੀਅਰ ਹੋ ਜਾਊਗਾ ਤਾਂ ਜੋ ਮਰਜ਼ੀ ਕਰੀ।
ਤਾਂ ਫਿਰ ਉਸ ਤੋਂ ਬਾਅਦ ਮੈਂ ਗੱਲ ਕੀਤੀ ਸੀਗੀ ਉਹ ਕੁੜੀ ਨਾਲ ਕਿ ਮੇਰਾ ਈਵਨ ਇਹਦੇ ਨਾਲ ਕੁਛ ਨਹੀਂ ਹੈਗਾ। ਤਾਂ ਜਿਹੜੀਆਂ Video ਸੀਗੀ ਸੁੱਖ ਰਤੇ, ਜਿੱਦਾਂ ਮੇਰੇ ਘਰ ਦੇ ਵਿੱਚ ਤੁਸੀਂ ਰੂਮ ਦੇ ਵਿੱਚ ਦੇਖਿਆ ਹੋਇਆ, ਮੈਂ ਉਹਦੀਆਂ ਫੋਟੋਜ਼ ਵਗੈਰਾ ਲਗਾ ਰੱਖੀਆਂ ਨੇ, ਤਾਂ ਉਹ Video ਦੇ ਵਿੱਚ ਆਈਆਂ ਹੋਈਆਂ ਨੇ। ਉਹ ਕੁੜੀ ਨੇ ਬਹੁਤ ਕਲੇਸ਼ ਕੀਤਾ ਸੀਗਾ। ਹਾਂਜੀ।
ਸੁੱਖ ਰਤੀਆ ਨੂੰ ਜਦੋਂ ਤੁਸੀਂ ਕਹਿੰਦੇ ਹੋ ਕਿ ਸੁੱਖ ਰਤੀਆ ਮੈਨੂੰ ਕਹਿੰਦਾ ਹੈ ਕਿ ਵੀ ਭੈਣ ਬਣ ਕੇ ਮੈਨੂੰ ਫੋਨ ਨਾ ਕਰੀ, ਉਸ ਤੋਂ ਬਾਅਦ ਉਹਨਾਂ ਦੀ ਇੱਕ Interview ਵੀ ਹੁੰਦੀ ਹੈ ਤੇ ਸੁੱਖ ਰਤੀਆ ਨੂੰ ਜਦੋਂ ਇਹ ਸਵਾਲ ਪੁੱਛਿਆ ਜਾਂਦਾ ਹੈ ਤਾਂ ਸੁੱਖ ਰਤੀਆ ਕਹਿੰਦੇ ਨੇ ਕਿ ਜਦੋਂ ਮੇਰਾ ਬੰਦਾ ਮੇਰੇ ਕੋਲ ਉੱਠ ਕੇ ਚਾਰ ਬੰਦਿਆਂ ਕੋਲ ਬੈਠੇ।
ਦਿਖਾਵੇ ਤਾਂ ਸਹੀ ਮੈਨੂੰ। ਮੇਰੇ ਨਾਲ 3v2 ਬੈਠਾ ਸੀਗਾ, ਅਸੀਂ ਆਇਆ ਸੀਗਾ ਜਦੋਂ ਪਿਛਲੇ ਮਹੀਨੇ, ਅਸੀਂ 3v2 ਬੈਠੇ ਸਪੋਰਟ ਦੇ ਵਿੱਚ, ਮੇਰੇ ਕੋਲ ਬੈਠਾ ਸਾਹਮਣੇ। ਈਵਨ ਇਹਦੇ ਨਾਲ ਦੋ ਮੁੰਡੇ ਆਏ ਸੀਗੇ, ਇਹਦੇ ਜਿਹਦੇ ਨਾਲ ਆਇਆ ਹੋਇਆ ਸੀਗਾ। ਤਾਂ ਹੁਣ ਜਦੋਂ ਮੈਨੂੰ ਕੋਈ ਕੁਛ ਵੀ ਖਾਣ ਪੀਣ ਨੂੰ ਕਹਿ ਰਿਹਾ, ਮੈਨੂੰ ਚਾਹ ਲਿਆ ਦੇ, ਮੈਨੂੰ ਆਹ ਲਿਆ ਦੇ, ਹੁਣ ਮੈਂ ਔਡਰ ਕਰਨ ਤਾਂ ਜਾਊਂਗੀ, ਕੋਈ ਐ ਤਾਂ ਹੈ ਨਹੀਂ ਕਿ ਕੋਈ ਸਾਹਮਣੇ ਔਡਰ ਲੈਣ ਆਊਗਾ। ਹੁਣ ਉੱਠਣ ਨੂੰ ਮੈਂ ਦੱਸੋ ਤਾਂ ਸਹੀ, ਮੈਨੂੰ ਦਿਖਾਓ ਤਾਂ ਸਹੀ ਕਿ ਮੈਂ ਕਿਹਦੇ ਨਾਲ ਮਿਲ ਰਹੀ ਹਾਂ। ਹਾਂ, ਇੱਕ ਉੱਥੇ ਮੁਲਾਜ਼ਮ ਆਏ ਸੀਗੇ, ਆਪਣਾ ਵਧੀਆ ਯਾਰ ਦੋਸਤ ਆ, ਉਹ ਮਿਲਣ ਆਇਆ ਸੀਗਾ। ਉਹਨੇ ਸੈਮ ਨੇ ਕੋਈ ਗੱਲ ਕੀਤੀ ਹੋਈ ਸੀਗਾ, ਪਰਚਾ ਕੀਤਾ ਹੋਇਆ ਸੀ ਸੈਮ ਨੇ, ਈਵਨ ਉਹਦੇ ਬਾਰੇ ਗੱਲ ਕਰਨ ਆਇਆ ਸੀ। ਸੁੱਖ ਦੇ ਸਾਹਮਣੇ ਗੱਲ ਹੋਈ ਸੀਗੀ, ਮੈਂ ਕਿਹੜਾ ਉੱਠ ਕੇ ਗਈ ਸੀਗੀ ਸਾਈਡ ਦੇ ਵਿੱਚ, ਨਾਲ ਹੀ ਉੱਥੇ ਸੁੱਖ ਬੈਠਾ ਸੀਗਾ।
ਇਹ ਕਦੋਂ ਤੱਕ ਚੱਲੇਗੀ ਲੜਾਈ ਮੈਨੂੰ ਲੱਗਦਾ?
ਜਦੋਂ ਤੱਕ ਉਹ ਬਹਿ ਕੇ ਗੱਲ ਨਹੀਂ ਕਰਦਾ।
ਤੁਸੀਂ ਚਾਹੁੰਦੇ ਹੋ ਕਿ ਵੀ ਉਹ ਬੈਠੇ ਮੇਰੇ ਨਾਲ ਗੱਲਬਾਤ ਕਰੇ?
ਹਾਂਜੀ। ਮੈਨੂੰ ਮੇਰੀ ਗਲਤੀ ਦੱਸੇ ਕਿ ਮੇਰੀ ਗਲਤੀ ਕਿੱਥੇ ਆ।
ਹੂੰ
ਔਰ ਆਹ ਜਿਹੜੀ ਉਹਦੇ ਨਾਲ ਵੀਡੀਓਜ਼ ਪਾਉਂਦੀ ਆ, ਉਹਨੂੰ ਵੀ ਦੱਸਣਾ ਚਾਹੁੰਦੀ ਆ, ਜੇ ਭੈਣ ਤੂੰ ਕਿਸੇ ਦਾ ਘਰ ਖਰਾਬ ਕਰੇਂਗੀ ਤਾਂ ਤੇਰਾ ਵੀ ਉੱਜੜੂਗਾ।
ਹੂੰ
ਜੇ ਤੂੰ ਬਾਹਲੀ ਹਵਾ ਲੈਂਦੀ ਹੈ ਕਿ ਸੁੱਖ ਰਤੀਏ ਨਾਲ ਮੇਰੀ ਇੱਕ ਇੰਸਟਾਗ੍ਰਾਮ ਵਾਲੇ ਨਾਲ ਗੱਲ ਹੋ ਗਈ, ਭੈਣੇ ਕੋਈ ਚੱਕਰ ਨਹੀਂ, ਜੀ ਸੱਦ ਕੇ ਕਰ, ਜੋ ਚੀਜ਼ ਮੇਰੇ ਨਾਲ ਹੋਈ ਉਹ ਤੇਰੇ ਨਾਲ ਵੀ ਹੋਊਗੀ। ਮੈਂ ਤਾਂ ਸਿਰ
ਪਰ ਉਹ ਤਾਂ ਕਹਿੰਦੇ ਕਿ ਅਸੀਂ ਗਲਤ ਨਹੀਂ ਆ।
ਗਲਤ ਨਹੀਂ ਆ, ਫਿਰ ਇਹਦਾ ਚਿਪਕ ਚਿਪਕ ਕੇ ਵੀਡੀਓਜ਼ ਪਾਉਣ ਦਾ ਕੀ ਮਤਲਬ ਆ?
ਉਹ ਕਹਿੰਦੇ ਵੀ ਜਦੋਂ ਮੇਰਾ ਕੰਟਰੈਕਟ ਸਾਈਨ ਹੀ ਹੋ ਗਿਆ, ਮੈਂ ਜਿਵੇਂ ਮਰਜ਼ੀ ਕਰੂੰ।
ਕੰਟਰੈਕਟ ਸਾਹਮਣੇ ਲਿਆਉਣ, ਦਿਖਾਉਣ ਕਿਸ ਚੀਜ਼ ਦਾ ਕੰਟਰੈਕਟ ਆ, ਦਿਖਾਉਣ ਤਾਂ ਸਹੀ ਇੱਕ ਵਾਰ।
ਹੂੰ ਹੂੰ ਤੇ ਹੁਣ ਤੁਸੀਂ ਮੰਗ ਕੀ ਕਰ ਰਹੇ ਹੋ?
ਮੰਗ ਕੁਛ ਨਹੀਂ, ਬਹਿ ਕੇ ਗੱਲ ਕਰੇ, ਇੱਕ ਜਿਹੜਾ ਕੰਟਰੈਕਟ ਕਹਿੰਦੇ ਕੰਟਰੈਕਟ ਸਾਹਮਣੇ ਲਿਆਉਣ,
ਜੇ ਉਸ ਤੋਂ ਬਾਅਦ ਸੁੱਖ ਰਤੀਆ ਕਹਿੰਦਾ ਹੈ ਕਿ ਵੀ ਮੈਂ ਮਨਜੀਤ ਨਾਲ ਨਹੀਂ ਰਹਿਣਾ,
ਸਾਹਮਣੇ ਬਹਿ ਕੇ ਕਲੀਅਰ ਕਰ ਦੇਵੇ,
ਫਿਰ ਤੁਸੀਂ ਉਸ ਤੋਂ ਬਾਅਦ ਕੋਈ ਵੀ ਹੈ ਤੇ ਉਸ ਤੋਂ ਬਾਅਦ
ਪਿੱਛੇ ਹਟ ਜਾਣਾ। ਪਰ ਉਹਦਾ ਵਿਆਹ ਨਹੀਂ ਮੈਂ ਕਿਤੇ ਹੋਣ ਦੂੰਗੀ। ਉਹ ਭੁਲੇਖਾ ਛੱਡ ਦੇਵੇ ਕਿ ਹਾਂ ਮੈਂ ਉਹਦਾ ਵਿਆਹ ਕਿਤੇ ਹੋਣ ਦੂੰਗੀ। ਅਗਰ ਜੇ ਮੈਂ ਇੱਦਾਂ ਤੇ ਉਹ ਵੀ ਇੱਦਾਂ ਹੀ ਰਹੂਗਾ।
ਜਦੋਂ ਸਾਰਾ ਕੁਝ ਕਲੀਅਰ ਹੋ ਗਿਆ, ਫਿਰ ਕਿਉਂ ਇਸ ਤਰ੍ਹਾਂ ਦੀ ਧਮਕੀ?
ਮੈਂ ਨਹੀਂ ਹੋਣ ਦੂੰਗੀ ਵਿਆਹ। ਉਹਨੇ ਮੇਰੀ ਲਾਈਫ ਖਰਾਬ ਕਰੀ, ਉਹਨੂੰ ਵੀ ਪਤਾ ਲੱਗੇ, ਉਹ ਵੀ ਸਾਰੀ ਉਮਰ ਬੈਠ ਕੇ ਰੋਵੇ ਕਿ ਹਾਂ ਮੇਰੇ ਤੋਂ ਕੀ ਗਲਤੀ ਹੋਈ ਆ। ਮੈਂ ਹੀ ਕਿਉਂ ਹਰ ਟਾਈਮ ਘੁੱਟਦੀ ਰਵਾਂ, ਕਿਉਂ ਆਪਦੇ ਆਪ ਨੂੰ ਅੰਦਰੋਂ ਅੰਦਰ ਘੁੱਟਦੀ ਰਵਾਂ ਕਿ ਹਾਂ ਯਾਰ ਮੇਰੇ ਨਾਲ ਇੱਦਾਂ ਹੋਇਆ, ਉੱਦਾਂ ਹੋਇਆ। ਕਿਉਂ ਹਰ ਇੱਕ ਚੀਜ਼ ਕੁੜੀ ਹੀ ਕਿਉਂ ਕਰੇ? ਕੁੜੀ ਨੂੰ ਇੰਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਲੋਕੀ ਕੁੜੀ ਨੂੰ ਕਿਉਂ ਕਮਜ਼ੋਰ ਕਰ ਸਮਝਦੇ ਨੇ। ਅੱਜ ਦੇ ਟਾਈਮ 'ਚ ਦੇਖਿਆ ਜਾਵੇ ਮੁੰਡੇ ਅਤੇ ਕੁੜੀ ਬਰਾਬਰ ਨੇ।
ਹੂੰ
ਅਗਰ ਮੁੰਡਾ ਕਮਾ ਸਕਦਾ, ਕੁੜੀ ਸ਼ਾਇਦ ਉਹ ਤੋਂ ਵੱਧ ਪੈਸੇ ਕਮਾ ਸਕਦੀ ਹੈ।
ਹੂੰ ਅਜਿਹੀਆਂ ਗੱਲਾਂ ਘਰਾਂ 'ਚ ਵੀ ਹੋ ਰਹੀਆਂ ਨੇ, ਹੋਣੀਆਂ ਹੁੰਦੀਆਂ ਵੀ ਹੋਣੀਆਂ ਤੁਹਾਡੇ ਤੇ ਪੇਰੈਂਟਸ, ਬ੍ਰਦਰ ਦਾ ਕੀ ਰਿਐਕਸ਼ਨ ਹੁੰਦਾ?
ਅਗਲੇ ਨਾਲ ਖੜ੍ਹੇ ਨੇ, ਉਹਨਾਂ ਨੂੰ ਸਭ ਕੁਛ ਪਤਾ। ਜਦੋਂ ਮੈਰਿਜ ਤੱਕ ਦੀ ਡੇਟ ਪਹੁੰਚਦੀ ਆ, ਸਾਰੀਆਂ ਤਿਆਰੀਆਂ ਚੱਲਦੀਆਂ ਨੇ, ਸਾਰੇ ਇੱਕੋ ਇਵਨ ਤੱਕ ਸਭ ਕੁਛ ਹੁੰਦਾ, ਤਾਂ ਫੈਮਲੀਸ ਨੂੰ ਦੁੱਖ ਲੱਗਦਾ।
ਹੂੰ ਹੂੰ
ਤਾਂ ਹੀ ਮੇਰੇ ਫੈਮਿਲੀ ਮੇਰੇ ਨਾਲ ਖੜ੍ਹੇ, ਮੇਰੇ ਭਰਾ ਨਾਲ ਖੜ੍ਹੇ ਨੇ।
ਹੂੰ
ਮੇਰੇ ਭਰਾਵਾਂ ਤੋਂ ਡਰਦਾ ਕਿਉਂ ਆ ਫਿਰ ਉਹ?
ਹੂੰ ਤਾਂ ਕਰਕੇ ਤੁਸੀਂ ਐਕਸ਼ਨ ਲੈ ਰਹੇ ਹੋ।
ਹਾਂਜੀ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਗੱਲ ਵੀ
ਅਗਰ ਮੈਂ ਗਲਤੀ ਹੁੰਦੀ ਤਾਂ ਸ਼ਾਇਦ ਮੇਰੀ ਫੈਮਿਲੀ ਮੇਰੇ ਨਾਲ ਨਾ ਖੜ੍ਹਦੀ, ਮੇਰੇ ਭਰਾ ਨਾਲ ਨੇ। ਸ਼ਾਇਦ ਅਗਰ ਮੇਰੇ ਤੋਂ ਗਲਤੀ ਹੋਈ ਵੀ ਹੁੰਦੀ ਤਾਂ ਮੇਰੇ ਨਾਲ ਕੋਈ ਨਾ ਖੜ੍ਹਾ ਹੁੰਦਾ। ਅਗਰ ਈਵਨ ਜੇ ਮੇਰੇ ਨਾਲ ਹੁਣ ਇਸ ਟਾਈਮ 'ਤੇ ਮੇਰੇ ਡੈਡ ਵੀ ਹੁੰਦੇ, ਮੇਰੇ ਡੈਡ ਵੀ ਖੜ੍ਹਦੇ।
ਹੂੰ
ਕਿ ਸਾਡੀ ਕੁੜੀ ਦੀ ਗਲਤੀ ਦੱਸੋ, ਸਾਡੀ ਕੁੜੀ ਦੀ ਗਲਤੀ ਕਿੱਥੇ ਆ? ਪਾਸਟ ਹਰ ਇੱਕ ਦਾ ਹੁੰਦਾ ਵਾ, ਪਾਸਟ ਉਹਦਾ ਵੀ ਬਹੁਤ ਹੈ। ਮੇਰੇ ਨਾਲੋਂ ਸ਼ਾਇਦ ਵੱਧ ਬੁਰਾ ਪਾਸਟ ਹੈ ਉਹਦਾ।
ਸੁੱਖ ਰਤੀਏ ਦਾ?
ਮੈਂ ਦੱਸਿਆ ਹੋਇਆ ਇਵਨ ਉਹਦੇ ਕੋਲ ਪਤਾ ਨਹੀਂ ਕਿੰਨੀਆਂ ਕਾਲਸ ਦੀਆਂ ਵੀਡੀਓਜ਼ ਪਈਆਂ ਨੇ ਕੁੜੀਆਂ ਨਾਲ, ਕਿੰਨੀਆਂ ਕੁੜੀਆਂ ਨਾਲ ਗੱਲਾਂ ਮਾਰਦਾ ਵਾ, ਕੀ ਕੁਛ ਕਰਦਾ ਵਾ।
ਤੁਹਾਡੇ ਕੋਲ ਇੰਨਾ ਕੁਝ ਤੁਸੀਂ ਦੇਖ ਲਿਆ, ਫਿਰ ਵੀ ਤੁਸੀਂ ਇਹ ਚੀਜ਼ ਨੂੰ ਅਸੈਪਟ ਕਿਉਂ ਕੀਤਾ?
ਇਹ ਚੀਜ਼ ਦੇ ਵਿੱਚ ਅਪਸੈਟ ਕੀਤਾ ਜਦੋਂ ਆਪਣੇ 'ਚ ਗੱਲਬਾਤ ਹੁੰਦੀ ਆ ਸਭ ਕੁਛ। ਈਵਨ ਉਹਦਾ ਜਿਹੜਾ WhatsApp ਆ ਜਾਂ ਕੁਛ ਵੀ, ਅਗਰ ਮੈਂ ਉਹਦੇ ਘਰੇ ਹੁੰਦੀ ਸੀ, ਉਹਦਾ ਫੋਨ ਮੇਰੇ ਹੱਥ 'ਚ ਹੁੰਦਾ ਸੀਗਾ। ਕਿਸੇ ਦਾ ਵੀ ਫੋਨ ਮੈਸੇਜ ਆਉਂਦਾ ਤਾਂ ਮੈਂ ਰਿਪਲਾਈ ਕਰਦੀ ਸੀਗੀ ਕਿ ਮੈਂ ਉਹਦੀ ਮੰਗੇਤਰ ਬੋਲ ਰਹੀ ਹਾਂ।
ਫਿਰ ਉਸ ਤੋਂ ਬਾਅਦ ਕੀ ਰਿਪਲਾਈ ਆਉਂਦਾ ਸੀ?
ਕੁੜੀਆਂ ਦਾ ਕੁਛ ਨਹੀਂ ਕਿ ਸਾਡੇ ਨਾਲ ਗੱਲ ਕਰਦਾ ਆ ਇਹ ਉਹ ਸਬੂਤ ਹੁੰਦੀ ਹੈ। ਕਈ ਕੁੜੀਆਂ ਨੇ ਮੈਨੂੰ ਗਾਲਾਂ ਵੀ ਕੱਢੀਆਂ ਨੇ। ਈਵਨ ਜਿਹੜੀ ਕੁੜੀ ਦਾ ਉਹਨੇ ਟੈਟੂ ਬਣਵਾਇਆ, ਉਹਦੇ ਨਾਲ ਮੇਰੀ ਗੱਲ ਵੀ ਹੁੰਦੀ ਆ, ਮੈਨੂੰ ਗਾਲਾਂ ਕੱਢਦੀ ਆ ਕਿ ਇੱਦਾਂ ਸੁੱਖ ਰਤੀਆ ਮੇਰਾ ਜਾਂ ਇਹ ਉਹ ਅਟਰਮ ਪਟਰਮ, ਬਹੁਤ ਕੁਛ ਬੋਲਿਆ ਸੀ ਉਹਨੇ।
ਉਹਨਾਂ ਦੀ ਐਕਸ?
ਹਾਂਜੀ।
ਤੇ ਫਿਰ ਉਹਨਾਂ ਨਾਲ ਜਦੋਂ ਤੁਹਾਡੀ ਗੱਲਬਾਤ ਹੁੰਦੀ ਹੈ, ਫਿਰ ਉਸ ਤੋਂ ਬਾਅਦ ਉਹਨਾਂ ਦਾ ਵੀ ਤਾਂ ਬ੍ਰੇਕਅਪ ਹੁੰਦਾ ਹੋਊਗਾ?
ਉਹ ਕੁੜੀ ਐਕਚੁਅਲੀ ਉਹਦੇ ਸੁੱਖ ਕੋਲ ਉਹਦੀਆਂ ਵੀਡੀਓਸ ਆਈਆਂ ਸੀਗੀ, ਉਹ ਬਾਹਰ ਕਿਸੇ ਨਾਲ ਲਿਵਿੰਗ ਦੇ ਵਿੱਚ ਰਹਿ ਰਹੀ ਸੀਗੀ।
ਇਸ ਕਰਕੇ ਬ੍ਰੇਕਅਪ ਹੋਇਆ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਉਹ ਤੁਹਾਡੇ ਨਾਲ ਰਹਿੰਦੇ ਨੇ?
ਹਾਂਜੀ।
ਤੇ ਫਿਰ ਹੁਣ ਉਹ ਕੁੜੀ ਕੀ ਚਾਹੁੰਦੀ ਹੈ?
ਉਹ ਤਾਂ ਉਹਨੂੰ ਪਤਾ ਹੋਵੇ ਕੀ ਚਾਹੁੰਦੀ ਆ।
ਤੇ ਹੁਣ ਵੀ ਤਾਂ ਤੁਹਾਡੀ ਗੱਲਬਾਤ ਹੁੰਦੀ ਹੋਊ?
ਉਸ ਕੁੜੀ ਨਾਲ ਨਹੀਂ ਹੁੰਦੀ ਮੇਰੀ ਗੱਲਬਾਤ, ਇੱਕ ਦੋ ਵਾਰੀ ਹੋਈ, ਉਦੋਂ ਸੁੱਖ ਸੀਗਾ। ਸੁੱਖ ਨੇ ਜਵਾਬ ਵੀ ਦਿੱਤਾ ਸੀਗਾ ਕਿ ਤੂੰ ਆਪਦਾ ਦੇਖ ਕਿ ਮੈਂ ਤਾਂ ਇਹਦੇ ਨਾਲ ਹੀ ਵਿਆਹ ਕਰਾਉਣਾ।
ਮੈਂ ਇੱਕ ਸਵਾਲ ਤੁਹਾਨੂੰ ਜਾਂਦੇ ਜਾਂਦੇ ਪੁੱਛਣਾ ਚਾਹੂੰਗੀ, ਜਿਹੜੀਆਂ ਤੁਸੀਂ ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਦੇ ਹੋ, ਬਹੁਤ ਸਾਰੇ ਫਾਲੋਅਰ ਤੁਹਾਡੇ ਨਾਲ ਜੁੜੇ ਹੋਏ ਨੇ, ਕਿਤੇ ਨਾ ਕਿਤੇ ਤੁਹਾਨੂੰ ਫੋਲੋ ਵੀ ਕਰਦੇ ਨੇ, ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਵੀ ਗਾਲਾਂ ਕੱਢਣੀਆਂ, ਇਸ ਨਾਲ ਚੀਜ਼ ਨਾਲ ਇਫੈਕਟ ਪੈਂਦਾ ਹੋਊਗਾ?
ਇਫੈਕਟ ਪੈਂਦਾ, ਫਿਰ ਅਗਲਾ ਬੰਦਾ ਕੀ ਕਰੇ? ਅਗਲਾ ਬੰਦਾ ਮਜਬੂਰ ਕੱਢਣਾ ਕਿ ਹਾਂ ਕਿ ਮੈਂ ਉਹਨੂੰ ਗਾਲਾਂ ਕੱਢਾਂ। ਮੈਂ ਕਿਹੜਾ ਕਿਸੇ ਤੋਂ ਲੈ ਕੇ ਖਾ ਰਹੀ ਹਾਂ ਜਾਂ ਮੇਰੀ ਫੈਮਿਲੀਜ਼ ਮੈਨੂੰ ਜਵਾਬ ਦੇ ਰਹੀ ਹੈ। ਜਿਹਨੇ ਜੋ ਸੋਚਣਾ ਸੋਚੀ ਜਾਵੇ, ਜੱਟੀ ਨਹੀਂ ਡਰਦੀ, ਐਂ ਹੀ ਰਹੂੰਗੀ ਮੈਂ ਤਾਂ। ਮੈਂ ਕਿਉਂ ਡਰਾਂ? ਮੈਨੂੰ ਘਰ ਖਾਣ ਨੂੰ ਦਿੰਦੇ ਨੇ। ਜਦੋਂ ਮੇਰੇ ਨਾਲ ਗਲਤ ਹੋਇਆ, ਕੁਛ ਹੋਇਆ, ਮੈਂ ਲੋਕਾਂ ਨੂੰ ਪੁੱਛ ਕੇ ਕੀਤਾ ਸੀਗਾ ਕਿ ਹਾਂ ਮੈਂ ਸੁੱਖ ਰਤੇ ਨਾਲ ਵਿਆਹ ਕਰਾਉਣ ਲੱਗਿਆ, ਦੱਸੋ ਕਰਾਵਾਂ ਕਿ ਨਾ ਕਰਾਵਾਂ? ਮੈਨੂੰ ਲੋਕਾਂ ਨਾਲੋਂ ਮਤਲਬ ਨਹੀਂ।